ਗੁਰਦਵਾਰਾ ਰੱਬੀ ਦੁਆਰ ਪਿੰਡ ਸ਼ੰਕਰ ਵਿਖੇ ਸਾਲਾਨਾ ਸਮਾਗਮ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ ਜਥਿਆਂ ਨੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ।
ਗੁਰ ਆਪਣੇ ਨਿਵ ਨਿਵ ਪਾਏ ਲਗੋ। ਗੁਰ ਆਪਣੇ ਨਿਵ ਨਿਵ ਪਾਏ ਲਗੋ। ਗੁਰ ਆਪਣੇ ਨਿਵ ਨਿਵ ਪਾਏ ਲਗੋ। ਕਰਤ ਵਿਚਾਰ ਹਿਰਦੈ ਹਰਿ ਰਾਵਿਆ, ਹਿਰਦੈ ਦੇਖ ਵਿਚਾਰਿਆ। ਕਰਤ ਵਿਚਾਰ ਹਿਰਦੈ ਹਰਿ ਰਾਵਿਆ, ਹਿਰਦੈ ਦੇਖ ਵਿਚਾਰਿਆ। ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ। ਨਿਵ ਨਿਵ ਪਾਏ ਲਗੋ। ਗੁਰ ਆਪਣੇ ਨਿਵ ਨਿਵ ਪਾਏ ਲਗੋ। ਬੋਲੋ ਰਾਮ ਕਰੈ ਨਿਸਤਾਰਾ, ਰਾਮ ਕਰੈ ਨਿਸਤਾਰਾ। ਬੋਲੋ ਰਾਮ ਕਰੈ ਨਿਸਤਾਰਾ, ਰਾਮ ਕਰੈ ਨਿਸਤਾਰਾ। ਗੁਰ ਪ੍ਰਸਾਦ ਰਤਨ ਹਰ ਲਾਵੈ, ਮਿਟੇ ਅਗਿਆਨ ਹੋਏ ਉਜਿਆਰਾ। ਗੁਰ ਪ੍ਰਸਾਦ ਰਤਨ ਹਰ ਲਾਵੇ, ਮਿਟੇ ਅਗਿਆਨ ਹੋਏ ਉਜਿਆਰਾ। ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ। ਨਿਵ ਨਿਵ ਆਏ ਲਗੋ ਗੁਰ ਆਪਣੇ, ਨਿਵ ਨਿਵ ਆਏ ਲਗੋ ਗੁਰ ਆਪਣੇ, ਨਿਵ ਨਿਵ ਆਏ ਲਗੋ ਗੁਰ ਆਪਣੇ। ਰਵ ਰਵੈ ਬੰਧਨ ਨਹਿ ਟੂਟੈ, ਵਿੱਚ ਹਉਮੈ ਭਰਮ ਨ ਜਾਈ। ਰਵ ਰਵੈ ਬੰਧਨ ਨਹਿ ਟੂਟੈ, ਵਿੱਚ ਹਉਮੈ ਭਰਮ ਨ ਜਾਈ। ਸਤਿਗੁਰ ਮਿਲੈ ਤਾਂ ਹਉਮੈ ਟੂਟੈ, ਤਾ ਕੋ ਲੇਖੈ ਪਾਈ, ਤਾ ਕੋ ਲੇਖੈ ਪਾਈ। ਆਤਮ ਰਾਮ ਨਿਹਾਰਿਆ, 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 ਆਤਮ ਰਾਮ ਨਿਹਾਰਿਆ। ਗੁਰ ਆਪਣੇ ਨਿਵ ਨਿਵ ਆਏ ਲਗੋ, ਗੁਰ ਆਪਣੇ ਨਿਵ ਨਿਵ ਆਏ ਲਗੋ।
ਹਰ ਹਰ ਨਾਮ ਭਗਤ ਪ੍ਰੇਮੀ ਤਮ, ਸੁਖ ਸਾਗਰ ਉਰ ਤਾਰੇ। ਹਰ ਹਰ ਨਾਮ ਭਗਤ ਪ੍ਰੇਮੀ ਤਮ, ਸੁਖ ਸਾਗਰ ਉਰ ਤਾਰੇ। ਭਗਤ ਬਚਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰ ਨਿਸਤਾਰੇ। ਆਤਮ ਰਾਮ ਨਿਵਾਰਿਆ, ਆਤਮ ਰਾਮ ਨਿਵਾਰਿਆ, ਆਤਮ ਰਾਮ ਨਿਵਾਰਿਆ, ਆਤਮ ਰਾਮ ਨਿਵਾਰਿਆ। ਗੁਰ ਆਪਣੇ ਨਿਵ ਨਿਵ ਪਾਏ ਲਗੋ, ਗੁਰ ਆਪਣੇ ਨਿਵ ਨਿਵ ਪਾਏ ਲਗੋ। ਮਨ ਸਿਉ ਜੂਝ ਮਰੈ ਪ੍ਰਭ ਪਾਏ, ਮਨ ਸਾ ਮਨ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਪਾਏ ਲਿਵ ਲਾਏ, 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 ਸਹਿਜ ਪਾਏ ਲਿਵ ਲਾਏ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਵਾਹਿਗੁਰੂ। ਨਾਨਕ ਕਿਰਪਾ ਕਰੈ ਜਗ ਜੀਵਨ, ਸਹਿਜ ਪਾਏ ਲਿਵ ਲਾਏ। ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ,
ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ,
ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ। ਨਿਵ ਨਿਵ ਪਾਏ ਲਗੋ ਗੁਰ ਆਪਣੇ, ਨਿਵ ਨਿਵ ਪਾਏ ਲਗੋ। ਕਰ ਵਿਚਾਰ ਹਿਰਦੈ ਹਰਿ ਰਵਿਆ, ਹਿਰਦੈ ਦੇਖ ਵਿਚਾਰਿਆ। ਕਰ ਵਿਚਾਰ ਹਿਰਦੈ ਹਰਿ ਰਵਿਆ, ਹਿਰਦੈ ਦੇਖ ਵਿਚਾਰਿਆ। ਆਤਮ ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ, ਆਤਮ
ਰਾਮ ਨਿਹਾਰਿਆ, ਆਤਮ ਰਾਮ ਨਿਹਾਰਿਆ।
ਗੁਰ ਆਪਣੇ ਨਿਵ ਨਿਵ ਪਾਏ ਲਗੋ, ਗੁਰ ਆਪਣੇ ਨਿਵ ਨਿਵ ਪਾਏ ਲਗੋ, ਨਿਵ ਨਿਵ ਪਾਏ ਲਗੋ, ਨਿਵ ਨਿਵ ਪਾਏ ਲਗੋ।
ਆਪਣੇ ਕੁਝ ਆਪਣੇ।
ਪਾਠੀ ਸਿੰਘ ਜੀ ਨੇ ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ, ਉਪਰੰਤ ਹੁਕਮਨਾਮਾ ਸਰਵਣ ਕਰਵਾਇਆ। ਇਸ ਮੌਕੇ ਸੰਗਤਾਂ ਨੂੰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਗੁਰੂ ਘਰ ਦਾ ਅਤੁੱਟ ਲੰਗਰ ਵਰਤਾਇਆ ਗਿਆ। ਇਹ ਸਮਾਗਮ ਮਿੱਠੀਆਂ ਮਿੱਠੀਆਂ ਯਾਦਾਂ ਛੱਡਦਾ ਹੋਇਆ ਸੰਪੰਨ ਹੋਇਆ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਟੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।